ਕੋਈ ਸਾਡੀ ਕੋਈ ਸਹਾਇਤਾ, ਸਾਡੀ ਮਦਦ ਕਰੇ ਕੋਈ ਗਰੀਬਾਂ ਦੀ ਸਾਡੀ।
ਵੀ ਘਰ ਬਣਾਉਣ ਵਾਸਤੇ ਇਹ ਕਿ?
ਹਾਂ ਹਾਂਜੀ, ਘਰ ਬਣਾਉਣ ਵਾਸਤੇ ਪੁੱਤ।
ਬਿਲਕੁਲ, ਤੇ ਪਹਿਲਾਂ ਕੋਈ ਘਰ ਨਹੀਂ ਹੈਗਾ ਨਾ?
ਨਾ।
ਤੇ ਪੰਚਾਇਤ ਦੇ ਥਾਂ 'ਚ ਬੈਠੇ ਹੋਏ ਆ ਜੀ?
ਹਾਂਜੀ, ਪੰਚਾਇਤ ਦੇ ਸਰਕਾਰੀ ਥਾਂ 'ਚ ਬੈਠੇ ਸੀ ਤੇ ਉਹ ਵੀ ਸਰਪੰਚ ਨੇ ਦਿੱਤਾ ਵੀ ਚਲੋ ਆਪਦਾ ਟਾਈਮ ਪਾਸ ਕਰ ਲਓ ਤੁਸੀਂ, ਤੇ ਵਿੱਚ ਪਾਣੀ ਬੜਾ ਆਉਂਦਾ ਪੁੱਤ ਇੱਥੇ।
ਦੋਸਤੋ, ਇਸ ਵਕਤ ਆਪਾਂ ਖੜੇ ਆ ਪਿੰਡ ਵੱਡੇ ਸਭਰਾ ਦੇ ਵਿੱਚ ਜੀ। ਇੱਕ ਅੰਗਹੀਨ ਬੰਦਾ ਨਾ ਤਾਂ ਚੱਲ ਸਕਦਾ, ਨਾ ਇਸੇ ਰਕਸ਼ੇ ਤੇ ਬਾਹਰ ਅੰਦਰ ਜਾਂਦਾ ਵੀਰ ਆਪਦਾ। ਤੇ ਜਦੋਂ ਬਾਰਿਸ਼ ਆਉਂਦੀ ਹੈ ਜੀ, ਦੱਸਦੇ ਆ ਵੀ ਕਮਰੇ ਵੀ ਚੋਣ ਲੱਗ ਪੈਂਦੇ ਆ। ਜਿਹੜੇ ਕਮਰੇ ਆ ਪਹਿਲੇ ਸਰਕਾਰੀ ਕਮਰੇ ਆ, ਜਿਹੜੇ ਕਾਫੀ ਸਮੇਂ ਤੋਂ ਇਹ ਰਹਿ ਰਹੇ ਇਹਦੇ ਵਿੱਚ, ਤੇ ਮੰਗ ਕਰ ਰਿਹਾ ਸਮਾਜ ਸੇਵੀਆਂ ਨੂੰ, ਦਾਨੀ ਸੱਜਣਾ ਅੱਗੇ ਵੀ ਸਾਨੂੰ ਪੱਕਾ ਕਿਤੇ ਘਰ ਬਣਾ ਕੇ ਦਿੱਤਾ ਜਾਵੇ, ਕਿਤੇ ਚਲੋ ਟਿਕਾਣੇ ਤੇ ਥਾਂ ਹੋਵੇ ਜਾਂ ਕਿਤੇ ਕਿਤੇ ਜਾਂ ਬੜੇ ਲੋਕਾਂ ਨੇ ਹੁਣ ਕਬਜ਼ੇ ਕੀਤੇ ਹੋਈ ਆ। ਆਪਾਂ ਨੇ ਆਪ ਦੇਖੀਦਾ ਕਿੰਨੀਆਂ ਜ਼- ਜ਼ਮੀਨਾਂ ਜਿਹੜੀਆਂ ਲੋਕਾਂ ਨੇ ਪੰਚਾਇਤੀ ਜਿੱਥੇ ਰਹਿ ਰਹੇ ਲੋਕ, ਤੇ ਇਹਨਾਂ ਨੂੰ ਵੀ ਕੋਈ ਥੋੜ੍ਹਾ ਬਹੁਤ ਥਾਂ ਦੇ ਕੇ ਚਲੋ ਇਹਨੂੰ ਵੀ ਇਹਨਾਂ ਦਾ ਰਹਿਣ ਬਸੇਰਾ ਬਣ ਜੇ। ਇਹ ਮੰਗ ਕਰਦੇ ਆ ਵੀ ਸਾਨੂੰ ਕਿਤੇ ਥਾਂ ਦੇ ਕੇ ਸਾਡਾ ਘਰ ਬਾਹਰ ਦੀ ਮੰਗ ਕਰਦੇ ਜੀ, ਵੀ ਘਰ ਬਣ ਜੇ ਕਿਤੇ ਜਗ੍ਹਾ ਚੰਗੇ ਟਿਕਾਣੇ ਤੇ, ਹੈ ਨਾ?
ਹਾਂਜੀ, ਘਰ ਦੀ ਬਾਹਰ ਦੀ ਮੰਗ ਕਰਨ ਦੇ।
ਤੇ ਦੁਕਾਨਦਾਰੀ ਜੇ ਘਰ ਨਾਲ ਤੁਹਾਨੂੰ ਪਾ ਕੇ ਦਿੱਤੀ ਜਾਵੇ ਤੇ ਗੁਜ਼ਾਰਾ ਚੱਲ ਸਕਦਾ ਕੋਈ ਤੁਹਾਡਾ?
ਹਾਂਜੀ, ਚੱਲ ਸਕਦਾ, ਚੱਲ ਸਕਦਾ।
ਦਿਹਾੜੀ ਲਾ ਸਕਦੇ? ਦਿਹਾੜੀ ਦਿਹਾ- ਦਿਹਾੜੀ ਨਹੀਂ ਕਰ ਸਕਦੇ?
ਹਾਂਜੀ, ਦਿਹਾੜੀ ਨਹੀਂ। ਨਹੀਂ, ਦਿਹਾੜੀ ਨਹੀਂ, ਦੁਕਾਨ ਮਾੜੀ ਮੋਟੀ ਪੈ ਜਾਵੇ ਤੇ ਮੈਂ ਆਪਦਾ ਟਾਈਮ ਪਾਸ ਕਰੀ ਜਾਵਾਂ।
ਵੀ ਆਪਦਾ ਪਰ ਵੀ ਲੈ ਕੇ ਇੱਕ ਜ- ਪਰਿਵਾਰ ਨੂੰ, ਹਨਾ? ਤੇ ਮਾਤਾ ਦੀ ਵੀ ਕਿੰਨੀ ਉਮਰ ਹੋ ਗਈ ਆ ਨਾ?
ਹਾਂਜੀ। ਮਾਤਾ ਜੀ ਉਮਰ ਬਾਰੇ ਇਹਨੂੰ ਇੱਕ ਅੱਖ ਘਟੀ ਆ ਹੁਣ ਮੈਨੂੰ।
ਮਾਤਾ ਦੀ ਵੀ ਨਜ਼ਰ ਘਟੀ ਆ ਨਾ?
ਹਾਂਜੀ।
ਬੜਾ ਔਖਾ ਹੈ ਜੀ।
ਹਾਂਜੀ ਹਾਂਜੀ।
ਤੇ ਇਸ ਪਰਿਵਾਰ ਦੀ ਆਪਾਂ ਮਦਦ ਕਰਨੀ ਹੈ ਦਾਨੀ ਸੱਜਣ ਤੇ ਸਮਾਜ ਸੇਵੀ, ਵੀ ਚਲੋ ਇਹਨਾਂ ਦਾ ਕਿਤੇ ਰਹਿਣ ਬਸੇਰਾ ਕਿਤੇ ਇਹਨਾਂ ਨੂੰ ਬਣਾ ਕੇ ਦਿੱਤਾ ਜਾਵੇ। ਪਿੰਡ ਦੀ ਪੰਚਾਇਤ ਅੱਗੇ ਵੀ ਅਸੀਂ ਤਾਂ ਬੇਨਤੀ ਕਰਦੇ ਹਾਂ, ਚਲੋ ਇਹਨਾਂ ਨੂੰ ਥਾਂ, ਚਲੋ ਰਹਿ ਤੇ ਰਹਿ ਹੀ ਆ, ਜਾਂ ਤਾਂ ਇਹਨਾਂ ਨੂੰ ਕਿਤੇ ਪੱਕਾ ਟਿਕਾਣਾ ਦੇ ਕੇ ਇਹਨਾਂ ਦਾ ਰਹਿਣ ਬਸੇਰੇ ਬਣਾਏ ਜਾਣ, ਕਿਉਂਕਿ ਆ ਜਿਹੜੇ ਪੁਰਾਣੇ ਸਮਿਆਂ ਦੇ ਜਿਹੜੇ ਦੁਕਾਨ ਇਹ ਡਾਕਟਰ ਰਹਿੰਦੇ ਸੀ ਇੱਥੇ, ਤੇ ਉਹ ਵੀ ਚੋਈ ਜਾਂਦੇ ਆ। ਸਾਰਾ ਕੁਝ ਦੇਖ ਸਕਦੇ ਆ, ਉੱਤੋਂ ਬਿਲਕੁਲ ਟੁੱਟਾ ਲੈਂਟਰ ਸਰੀਏ ਦਿੱਤੀ ਜਾਂਦੇ ਆ। ਤੇ ਇਸ ਪਰਿਵਾਰ ਦੀ ਮਦਦ ਕਰਨੀ ਆ।
ਸਰਕਾਰ ਜਦੋਂ ਕੋਈ ਵੀ ਆਉਂਦੀ ਹੋਊਗੀ ਆ ਵੋਟਾਂ ਲੈ ਲੈਂਦੀ, ਘਰ ਨਹੀਂ ਕੋਈ
ਕਿਸੇ ਨੇ ਨਹੀਂ ਸ਼ਰਮ ਕੀਤੀ ਹੈ ਨਾ, ਤੇ ਕੋਈ ਘਰ ਨਹੀਂ ਬਣਾ ਕੇ ਦਿੱਤਾ।
ਨਹੀਂ। ਕਿਸੇ ਨੇ ਵੋਟਾਂ ਲੈ ਲੈਂਦੇ, ਵੋਟਾਂ ਲੈ ਲੈਂਦੇ।
ਹੂੰ ਇੱਕ ਵਾਰ ਲੱਗੇ ਸੀ ਤੁਹਾਡਾ ਬਣਾ ਕੇ ਦੇਣ, ਮੁੜ ਕੇ ਨਹੀਂ ਰੋਕ ਆਇਆ, ਕੀ ਗੱਲਬਾਤ ਹੋ ਗਈ ਸੀ?
ਉਹ ਵੀਰ ਜੀ ਇਸ ਤਰ੍ਹਾਂ ਪੱਤਰਕਾਰਾਂ ਨੇ ਫਿਰ ਇਸ ਤਰ੍ਹਾਂ ਲੈ ਫਿਰ ਕਿਸੇ ਨੇ ਕੋਈ ਆਖਿਆ, ਕਿਸੇ ਨੇ ਕੋਈ ਆ ਕੇ ਬਣਿਆ ਨਹੀਂ ਕੰਮ।
ਵੀ ਨਹੀਂ ਬਣ ਦਿੱਤਾ।
ਹਾਂਜੀ ਹਾਂਜੀ, ਬਣ ਹਾਂਜੀ ਹਾਂਜੀ, ਵੀਡੀਓ ਪਾਈ ਹੋਈ।
ਵੀ ਪਈ ਸੀ ਨਾ ਵੀਡੀਓ? ਵੀਡੀਓ ਪਈ ਸੀ ਤੇ ਪਰ ਨਹੀਂ ਬਣਿਆ ਪੂਰਾ, ਤੇ ਰੋਗ ਨਹੀਂ ਆਇਆ ਕੰਮ।
ਹਾਂਜੀ ਹਾਂਜੀ।
ਤੇ ਇਹ ਬੇਨਤੀ ਦੁਬਾਰਾ ਵੀਡੀਓ ਇਸੇ ਕਰਕੇ ਬਣਾ ਰਹੇ ਆ ਵੀ ਚਲੋ ਉਹਨਾਂ ਨੂੰ ਕਿਤੇ ਥਾਂ ਦੇ ਕੇ ਕਿਤੇ ਕੋਈ ਵੀ ਇਹਨਾਂ ਦਾ ਘਰ ਬਾਰ ਵਿਚਾਰਿਆਂ ਦਾ ਬਣ ਸਕੇ, ਇਹੋ ਇੱਕ ਬੇਨਤੀ ਹੈ। ਬਾਕੀ ਸਾਰੀ ਗੱਲਬਾਤ ਪਰਿਵਾਰ ਤੋਂ ਸੁਣੋ ਜੀ ਤੇ ਵੀਡੀਓ ਸ਼ੇਅਰ ਕਰੋ। ਬਾਕੀ ਫੋਨ ਨੰਬਰ ਵੀ ਉੱਤੇ ਮੈਂਸ਼ਨ ਕੀਤਾ ਆ, ਇਸੇ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਜੇ। ਜੋ ਵੀ ਇਹਨਾਂ ਦਾ WhatsApp, Google ਜੋ ਵੀ ਚੱਲਦਾ, ਉਸੇ ਨੰਬਰ ਤੇ ਚੱਲਦਾ। ਤੇ ਬਾਕੀ ਫੋਨ ਲਾ ਕੇ ਤੁਸੀਂ ਸੰਪਰਕ ਕਰੋ ਇਹਨਾਂ ਦੇ ਨਾਲ, ਮੌਕਾ ਵੇਖੋ ਇਹਨਾਂ ਦਾ ਆਣ ਕੇ ਤੇ ਇਹਨਾਂ ਦਾ ਸਥਿਤੀ ਵੇਖੋ ਆਣ ਕੇ, ਘਰੇ ਆਣ ਕੇ ਮਦਦ ਕਰਨੀ ਹੈ। ਜਿਹੜੀ ਵੀ ਕੋਈ ਵੀਰ ਕੋ ਮਦਦ ਕਰਨਾ ਚਾਹੁੰਦਾ, ਇਹਨਾਂ ਦੇ ਫੋਨ ਨੰਬਰ ਤੇ ਕਾਲ ਕਰੋ ਜਾਂ ਘਰੇ ਆਣ ਕੇ ਵੀਡੀਓ ਕਾਲ ਕਰਕੇ ਤੁਸੀਂ ਦੇਖੋ। ਬੜੇ ਬੁਰੇ ਹਾਲ ਹੋ ਜਾਂਦੇ ਜਦੋਂ ਬਾਰਿਸ਼ ਦੇ ਵਿੱਚ, ਤੇ ਮਦਦ ਦੀ ਗੁਹਾਰ ਲਾਇਆ ਦਾਨੀ ਸੱਜਣਾ ਤੋਂ। ਬੜੇ ਮੁਸ਼ਕਲ ਗੁਜ਼ਾਰਾ ਚੱਲਦਾ ਵੀਰ ਦਾ, ਤੇ ਇੱਕ ਬੰਦਾ ਲੱਤੋਂ ਆ ਰਹੀ ਆ, ਤੁਰਿਆ ਫਿਰਿਆ ਜਾਂਦਾ ਨਹੀਂ ਹੈ ਨਾ, ਤੇ ਕਿਤੇ ਰਹਿਣ ਬਸੇਰਾ ਬਣਿਆ ਉਹ ਕਿਤੇ ਨਾ ਜੀ।
ਮੇਰਾ ਨਾਂ ਚਰਨੋਂ ਪੁੱਤ।
ਤੇ ਕੀ ਗੱਲਬਾਤ ਆ ਘਰ ਦੀ ਸਥਿਤੀ ਤੁਹਾਡਾ, ਕ- ਲੈਂਟਰ ਲੂੰਟਰ ਵੀ ਕਿਵੇਂ ਪਾਟੇ ਪਏ ਆ?
ਆ ਪੁੱਤ, ਬੜਾ ਮੰਦਾ ਹਾਲ ਸਾਡਾ, ਬਹੁਤ ਬੁਰਾ ਹਾਲ ਆ। ਨਾ ਸੇ ਉੱਠਿਆ ਜਾਂਦਾ ਚਾਹ ਬੁੱਢੇ ਮਾਂ ਪਿਓ ਦੇ ਇੱਕੋ ਇੱਕ ਬੱਚਾ ਹੈ, ਆਹ ਵਿਚਾਰਾ ਅੰਗਹੀਣ ਆ ਤੇ ਨਾ ਕਰਨ ਜੋਗਾ ਕੋਈ ਤੇ ਨਾ ਸਾਡੇ ਹੱਥ ਪੱਲੇ ਕੁਛ ਨਹੀਂ ਹੈਗਾ।
ਕੀ ਮੰਗ ਕਰਦੇ ਮਾਤਾ, ਕੀ ਹੋ ਤੁਸੀਂ?
ਇਹ ਅਸੀਂ ਮੰਗ ਇਹ ਕਰਦੇ ਸਰਕਾਰ ਤੋਂ, ਜਨਤਾ ਤੋਂ, ਬਾਹਰ ਦੇ ਵਿਦੇਸ਼ਾਂ ਵਾਲਿਆਂ ਤੋਂ, ਅਸੀਂ ਇਹੋ ਮੰਗ ਕਰਦੇ ਸਾਡਾ ਘਰ ਬਾਰ ਬਣ ਜਾਵੇ ਵਿਚਾਰਿਆਂ ਦਾ, ਗਰੀਬਾਂ ਦਾ। ਅਸੀਂ ਸਹਾਇਤਾ ਸਾਡੀ ਕੋਈ ਕਰੇ ਪੁੱਤ, ਅਸੀਂ ਇਹੋ ਮੰਗ ਕਰਦੇ ਸਾਡੀ ਕੋਈ ਸਹਾਇਤਾ ਕਰੇ।
ਕਿੰਨੇ ਪੁੱਤ ਆ ਤੁਹਾਡੇ?
ਮ- ਪੁੱਤ ਉਹਦੇ ਦੂਜਾ ਦੇ ਅੱਡ ਬਾਹਰ ਹੈ, ਉਹ ਨਹੀਂ ਸਾਡੀ ਸੁਣਦਾ ਕਹਿੰਦਾ, ਤੁਹਾਨੂੰ ਪਤਾ ਹੀ ਆ।
ਹੂੰ।
ਤੇ ਅਸੀਂ ਇੱਕੋ ਹੀ ਆ, ਇਹੋ ਹੀ ਆ ਮੇਰੇ ਕੋਲ ਤੇ ਇਹਦੇ ਨਾਲ ਨਾ ਵਿਚਾਰਾ ਨਾ ਕੋਈ ਟਾਈਮ ਪਾਸ ਹੀ ਕਰਦੇ ਆ ਆਪਦਾ ਪੁੱਤ ਅਸੀਂ। ਤੇ ਜੇ ਕੋਈ ਹੋ ਸਕੇ ਤੇ ਕੋਈ ਮਦਦ ਸਾਡੀ ਕੋਈ ਕਰੇ ਗਰੀਬ।
ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਜੀ?
ਬੜਾ ਮੁਸ਼ਕਲ ਚੱਲਦਾ ਪੁੱਤ ਸਾਡਾ ਘਰ ਦਾ ਗੁਜ਼ਾਰਾ, ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਚੱਲਦਾ। ਆਹ ਕਿ ਇਹੋ ਮੰਗ ਕਰਦੇ ਸਾਡਾ ਘਰ ਬਾਰ ਬਣ ਜਾਏ।
ਕੀ ਮੰਗ ਕਰਦੇ ਜੀ?
ਘਰ ਬਾਰ ਤੋਂ ਪਾਣੀ ਤੋਂ ਡੁੱਬੇ ਫਿਰਦੇ ਰਹਿੰਦੇ ਹਾਂ, ਮੀਂਹ ਪੈਂਦਾ ਤੇ ਬੜਾ ਮੰਦਾ ਹਾਲ ਸਾਡਾ।
ਮਾਤਾ ਭਾਵੁਕ ਹੋ ਗਈ। ਨਾ ਰੋ ਮਾਤਾ, ਨਾ ਨਾ, ਕੋਈ ਨਹੀਂ, ਵਾਹਿਗੁਰੂ ਮਿਹਰ ਕਰੂਗਾ। ਕੀ ਗੱਲ ਆ ਮਾਤਾ, ਅ,
ਕੋਈ ਨਹੀਂ, ਬੜਾ ਮੰਦਾ ਹਾਲ ਹੁੰਦਾ ਪੁੱਤ ਸਾਡਾ।
ਕੀ ਹੋਣਾ ਚਾਹੀਦਾ ਹੁਣ ਤੁਸੀਂ?
ਸਾਨੂੰ ਕੋਈ ਸਾਡੀ ਕੋਈ ਸਹਾਇਤਾ, ਸਾਡੀ ਮਦਦ ਕਰੇ ਕੋਈ ਗਰੀਬਾਂ ਦੀ ਸਾਡੀ।
ਵੀ ਘਰ ਬਣਾਉਣ ਵਾਸਤੇ ਇਹ ਕਿ?
ਹਾਂ ਹਾਂਜੀ, ਘਰ ਬਣਾਉਣ ਵਾਸਤੇ ਪੁੱਤ।
ਬਿਲਕੁਲ। ਤੇ ਪਹਿਲਾਂ ਕੋਈ ਘਰ ਨਹੀਂ ਹੈਗਾ ਨਾ?
ਨਾ।
ਤੇ ਪੰਚਾਇਤ ਦੇ ਥਾਂ 'ਚ ਬੈਠੇ ਹੋਏ ਜੀ?
ਹਾਂਜੀ, ਪੰਚਾਇਤ ਦੇ ਸਰਕਾਰੀ ਥਾਂ 'ਚ ਬੈਠੇ ਸੀ ਤੇ ਉਹ ਵੀ ਸਰਪੰਚ ਨੇ ਦਿੱਤਾ ਵੀ ਚਲੋ ਆਪਦਾ ਟਾਈਮ ਪਾਸ ਕਰ ਲਓ ਤੁਸੀਂ। ਦੇ ਵਿੱਚ ਪਾਣੀ ਬੜਾ ਆਉਂਦਾ ਪੁੱਤ ਇੱਥੇ, ਬਹੁਤ ਜ਼ਿਆਦਾ ਪਾਣੀ ਆਉਂਦਾ ਇੱਥੇ।
ਹੂੰ। ਤੇ ਪਹਿਲੋਂ ਨਹੀਂ ਕਦੀ ਤੁਹਾਡੀ ਕਿਸੇ ਨੇ ਵੀਡੀਓ ਪਾਈ ਜਾਂ ਮਦਦ ਹੋਈ?
ਅਹ ਨਹੀਂ ਪਾਈ ਨਹੀਂ ਸਾਡੀ ਪਹਿਲੋਂ ਵੀਡੀਓ।
ਕੋਈ ਮਦਦ ਨਹੀਂ ਹੋਈ ਹੈ ਨਾ?
ਨਾ, ਕੋਈ ਮਦਦ ਨਹੀਂ ਹੋਈ।
ਠੀਕ ਹੈ ਜੀ।
ਤੇ ਘਰ ਦੀ ਮੰਗ ਕਰਦੇ ਜੇ, ਜਗ੍ਹਾ ਮਿਲ ਜੇ ਕਿਤੇ ਟਿਕਾਣੇ ਤੇ, ਹੈ ਨਾ?
ਇਹ ਜੇ ਸਰਕਾਰ ਦੇ ਕੇ ਬਾ ਕੇ ਦੇਸੀ ਬਣਾ ਦੇ।
ਹਾਂ, ਅੱਛਾ ਜੀ, ਅੱਛਾ, ਬਿਲਕੁਲ ਜੀ, ਕਿਉਂਕਿ ਇੱਥੇ ਪਹਿਲੋਂ ਸ ਡਾਕਟਰ ਰਹਿੰਦੇ ਰਹੇ ਨਾ।
ਹਾਂ। ਹਾਂ, ਡਾਕਟਰ ਇੱਥੇ ਬੋਕਰ ਬਾਕਰ ਫੇਰ ਤੈਨੂੰ ਕੀ ਹੋਣ ਡਿਆ ਡਾਕਟਰ?
ਤੇ ਇਹ ਤੈਨੂੰ ਦਿੱਤਾ ਗਿਆ ਹੈ।
ਆਹੋ, ਡਾਕਟਰ ਉਹਨਾਂ ਇੱਥੇ ਬੋਕਰ ਬਾਕਰ ਫੇਰ ਦੇਈਦੀ ਸੀ, ਚੱਲ ਟਾਈਮ ਪਾਸ ਹੁੰਦਾ ਸੀ, ਤੇ ਹੁਣ ਤੇ ਜ਼ਿਆਦਾ ਬੁਰਾ ਹਾਲ ਹੋ ਗਿਆ।
ਕਿੰਨਾ ਕੁ ਪਾਣੀ ਖੜ ਜਾਂਦਾ ਏ?
ਬਹੁਤ ਪਾਣੀ ਪੁੱਤ, ਸਾਡੇ ਕੋਲ ਲੰਘਿਆ ਨਹੀਂ ਜਾਂਦਾ, ਅਸੀਂ ਮੰਜੇ ਚੜ੍ਹ ਕੇ।
ਕੀ ਨਾਂ ਹੈ?
ਸੁਖਚੈਨ ਸਿੰਘ ਮੇਰਾ ਨਾਮ ਜੀ।
ਤੇ ਕੀ ਗੱਲਬਾਤ ਆ ਜੀ? ਵੇਖੋ, ਤੁਹਾਡੇ ਕੋਲ ਰਹਿਣ ਲਈ ਜਗ੍ਹਾ ਹੈਗੀ ਹੈ ਆਪਦੀ ਕਿ ਨਹੀਂ?
ਨਹੀਂ, ਆਪਦੀ ਨਹੀਂ ਹੈਗੀ, ਇਹ ਸਰਕਾਰੀ ਥਾਂ 'ਚ ਰਹਿੰਦੇ ਆ, ਸਰਪੰਚ ਸਾਹਿਬ ਨੇ ਦਿੱਤਾ ਜੇ ਕਾਂਗਰਸ ਦਾ ਰਾਜ।
ਅੱਛਾ ਜੀ, ਤੇ ਹੁਣ ਕੀ ਮੰਗ ਕਰਦੇ ਆ ਜੀ?
ਹੁਣ ਮੰਗ ਵੀਰ ਜੀ ਇਹੋ ਕਰਨ ਦਾ ਅਸੀਂ ਵੀ ਸਾਡਾ ਘਰ ਬਾਹਰ ਬਣ ਜੇ ਤੇ ਬਹੁਤ ਮਿਹਰਬਾਨੀ ਹੋਊ, ਜਿਹੜੇ ਬਾਹਰ ਮੇਰੇ ਵੀਰ ਦਾਨੀ ਸੱਜਣ ਬੈਠੇ, ਸਾਡੀ ਮਦਦ ਕੀਤੀ ਜਾਵੇ।
ਕਿਸ ਤਰ੍ਹਾਂ ਦੀ ਮਦਦ ਮੰਗਦੇ ਹੋ?
ਮਦਦ ਇਹੋ ਮੰਗਦੇ ਵੀਰ ਜੀ, ਸਾਡਾ ਘਰ ਬਾਹਰ ਬਣ ਜੇ ਸਾਡਾ।
ਆ ਵੀ ਘਰ ਜਗ੍ਹਾ ਬਣ ਜੇ, ਜਗ੍ਹਾ ਲੈ ਕੇ ਕੋਈ ਕੋਠੇ ਪਾ ਦੇਣ ਦੋ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇੱਥੇ ਇਹ ਇਹਨਾਂ 'ਚ ਨਹੀਂ ਰੋਗ ਆਉਂਦਾ, ਕੰਮ ਗੁਜ਼ਾਰਾ ਹੁੰਦਾ?
ਨਹੀਂ, ਇਹਨਾਂ 'ਚ ਰੋਗ ਨੇ ਵੀਰ ਜੀ, ਆਹ ਡਿੱਗਣ ਵਾਲੇ ਆ,
ਇਹ ਚੋਂਦੇ ਬੜੇ।
ਪੁਰਾਣੇ ਆ,
ਪਤਾ ਨਹੀਂ ਕੋਈ ਵੀ ਇਹਦਾ ਕਿਹੜੇ ਵੇਲੇ ਡਿੱਗ ਪੈਣਾ।
ਮਣਿਆਦ ਪੁੱਜੀ ਹੋਈ ਹੈ ਨਾ।
ਹਾਂਜੀ ਹਾਂਜੀ।
ਬਿਲਕੁਲ ਜੀ। ਕਿ ਫੋਨ ਨੰਬਰ ਕਿੰਨਾ?
ਫੋਨ ਛਿਆਸੀ ਨੌ ਛਿਆਨਵੇਂ ਉਨੱਤੀ ਪੰਜ ਤਰਾਨਵੇਂ।
ਤੇ ਤੁਸੀਂ ਚੱਲ ਫਿਰ ਨਹੀਂ ਸਕਦੇ?
ਨਹੀਂ, ਚੱਲ ਫਿਰ ਨਹੀਂ ਸਕਦੇ ਵੀ, ਹੈਂਡੀਕੈਪ ਆ ਮੈਂ, ਕਮਾਉਣ ਵਾਲਾ ਕੋਈ ਨਹੀਂ ਹੈਗਾ, ਪਾਪਾ ਸਿਰਫ ਦੋ ਸੌ ਰੁਪਈਆ ਦਿਹਾੜੀ ਜਾਂਦਾ।
ਉਹਦੇ ਪੰਜਵਾਂ ਟਾਈਮ ਪਾਸ ਹੀ ਕਰਦਾ ਹੈ।
ਅੱਛਾ,
ਹਾਂਜੀ, ਦੋ ਸੌ ਰੁਪਈਏ ਨਾਲ ਘਰ ਥੋੜ੍ਹਾ ਬਣ ਜਾਣਾ, ਉਹ ਘਰ ਦਾ ਮਾਂ ਸਰਨ ਡਿਆ।
ਕੰਮ ਕਾਰ ਕਰ ਸਕਦੇ ਕੋਈ ਤੁਸੀਂ ਕਰਦੇ ਜੀ?
ਕੰਮ ਕਰ ਵੀਰ ਜੀ ਦਿਹਾੜੀ ਨਾ ਕੋਈ ਮਾੜੀ ਦੁਕਾਨ ਪਾ ਕੇ ਦਿੱਤੀ ਜਾਵੇ ਤੇ ਮੈਂ ਆਪਦਾ ਗੁਜ਼ਾਰਾ ਕਰ ਲਿਆ ਕਰੂੰਗਾ।
ਬਿਲਕੁਲ।
ਹਾਂਜੀ, ਬਾਹਰ ਮੇਰੇ ਜਿਹੜੇ ਵੀਰ ਦਾਨੀ ਸੱਜਣ ਬੈਠੇ, ਉਹਨਾਂ ਗੜੀ ਇਹੋ ਬੇਨਤੀ ਕਿ ਸਾਡਾ ਘਰ ਬਾਹਰ ਬਣ ਜੇ, ਮਾੜੀ ਮੋਟੀ ਦੁਕਾਨ ਜੇ ਚੱਲੀ ਜਾਊਗਾ।
ਕੋਈ ਦੁਕਾਨ ਬਣਾ ਦੇ।
ਹਾਂ, ਦੁਕਾਨ ਬਣਾ ਦੇ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਕਿ ਦਿਹਾੜੀ ਦੱਪਾ ਤੇ ਕਰਨੀ ਮੈਂ ਜੋਗਾ, ਹੈਂਡੀਕੈਪ ਹੈਗਾ।
ਬਿਲਕੁਲ ਜੀ, ਬਿਲਕੁਲ। ਹੈਂਡੀਕੈਪ ਹੈਗਾ ਵੀਰ ਜੀ, ਰਕਸ਼ੇ 'ਤੇ ਬੜਾ ਮੁਸ਼ਕਲ ਆਉਂਦਾ ਹੋਣਾ ਨਾ?
ਹਾਂਜੀ, ਮੁਸ਼ਕਲ ਤਾਂ ਵੀਰ ਜੀ ਬੜੀ, ਰੋਣ ਆਉਂਦਾ ਵੇਖ ਕੇ ਜੇ ਦੱਸੀਏ ਤੁਹਾਨੂੰ ਤੇ।
ਕਿੰਨੀ ਕੁ ਮੁਸ਼ਕਲ ਆਉਂਦੀ ਹੈ ਜਦੋਂ ਬਾ ਬਾਰਿਸ਼ਾਂ 'ਚ ਕੀ ਹਾਲਾਤ ਹੋ ਜਾਂਦੇ?
ਬਾਰਿਸ਼ਾਂ 'ਚ ਬਹੁਤ ਮੰਦਾ ਹਾਲ ਕੁੜਿਆ ਉਹਨਾਂ ਨਾਲ ਪਾਣੀ ਹੈ ਵੀਰ ਜੀ। ਰਾਤ ਨੂੰ ਵੀ ਕਈ ਵਾਰ ਜਾ ਕੇ ਕੱਟੀਏ ਜੇ ਰਾਤ ਨੂੰ ਮੀਂਹ ਪੈ ਜਾਵੇ।
ਅੱਛਾ, ਜਾ ਕੇ ਕੱਟਣੀ ਪੈਂਦੀ ਹੈ।
ਹਾਂਜੀ, ਜਾ ਕੇ ਕੱਟਣੀ ਪੈਂਦੀ ਰਾਤ।
ਵੀ ਚੋਂਦੇ ਇੰਨੇ ਕਮਰੇ
ਆ ਚੋਂਦੇ ਵੇ, ਮੰਜੇ ਵੀ ਟੁੱਟੇ, ਬੈੱਡ ਵੀ ਟੁੱਟੇ ਪਏ, ਪਾਣੀ ਵੀ ਟੁੱਟੇ ਪਏ।
ਚੋਂਦੇ ਇੰਨੇ, ਪਤਾ ਨਹੀਂ ਨਾ ਵੀ ਇਹਦਾ ਕਿਹੜੇ ਵੇਲੇ ਡਿੱਗ ਪੈਣਾ। ਹਾਂਜੀ, ਆਹ ਸਾਰਾ ਟੁੱਟਾ ਪਿਆ, ਕੋਈ ਬੈੱਡ ਵੀ ਟੁੱਟ ਗਏ ਮੀਂਹ ਦੇ ਨਾਲ ਹੀ ਗਲ ਗਏ ਸਾਰੇ।
ਬਾਰਿਸ਼ ਦੇ ਕਾਰਨ।
ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ। ਬੁਰੇ ਹਾਲ ਹੋਏ ਹੈ।
ਹਾਂਜੀ।
ਤੇ ਦੁਬਾਰਾ ਫਿਰ ਇੱਕ ਵਾਰ ਨੰਬਰ ਦੱਸ ਦਿਓ ਸੰਗਤਾਂ ਨੂੰ।
ਛਿਆਸੀ ਨੌ ਛਿਆਨਵੇਂ ਉਨੱਤੀ ਪੰਜ ਤਰਾਨਵੇਂ।
ਇੱਥੇ ਗੂਗਲ ਪੇ ਚੱਲਦਾ?
ਹਾਂਜੀ, ਇੱਥੇ ਚੱਲਦਾ ਗੂਗਲ ਪੇ।
WhatsApp ਵੀ ਇੱਥੇ ਚੱਲਦਾ?
ਹਾਂਜੀ, WhatsApp ਵੀ ਇੱਥੇ ਚੱਲਦਾ।
ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ।